ਜੇ ਤੁਸੀਂ ਖੱਟਾ ਮਿੱਠਾ ਚਟਪਟਾ ਹਰੀ ਮਿਰਚਾਂ ਦਾ ਅਚਾਰ ਜੀ ਆਹ ਤਰੀਕੇ ਦੇ ਨਾਲ ਬਣਾ ਕੇ ਰੱਖ ਲਿਆ, ਤੁਹਾਡਾ ਅਚਾਰ ਜੀ 5 ਸਾਲ ਤੱਕ ਖਰਾਬ ਨਹੀਂ ਹੁੰਦਾ ਹੈਗਾ। ਨਾ ਤੁਹਾਡੀ ਇਹ ਅੱਖਾਂ ਦੀ ਨਿਗਾਹ ਘਟਣ ਦਊਗਾ, ਨਾ ਤੁਹਾਨੂੰ ਕਿਤੇ ਹਾਰਟ ਅਟੈਕ ਆਉਣ ਦਊਗਾ। ਇਹ ਤਿਆਰ ਕਿਵੇਂ ਹੁੰਦਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਹੈ ਜੀ, 1 ਕਿਲੋ ਤੁਸੀਂ ਹਰੀਆਂ ਮਿਰਚਾਂ ਲੈ ਲਓ, ਜਿੰਨੀ ਤੁਹਾਨੂੰ ਲੋੜ ਹੈ, ਤੁਸੀਂ ਵੱਧ ਵੀ ਲੈ ਸਕਦੇ ਹੋ, ਘੱਟ ਵੀ ਬਣਾ ਸਕਦੇ ਹੋ। ਉਦੋਂ ਬਾਅਦ ਜਿਹੜੀ ਇਹਦੀਆਂ ਡੰਡਲਾਂ ਹੋਣਗੀਆਂ, ਉਹਨਾਂ ਨੂੰ ਤੁਸੀਂ ਤੋੜ ਦਿਓ ਜੀ। ਉਦੋਂ ਬਾਅਦ ਇਹਨੂੰ ਤੁਸੀਂ ਸਾਫ਼ ਪਾਣੀ ਦੇ ਵਿੱਚ ਪਾ ਕੇ ਚੰਗੇ ਤਰੀਕੇ ਨਾਲ ਧੋ ਲਿਓ, ਜਿਹੜਾ ਇਹਨਾਂ ਦੇ ਉੱਤੇ ਕੋਈ ਮਿੱਟੀ ਘੱਟਾ ਲੱਗਿਆ ਹੋਊਗਾ ਜਿਹੜਾ ਸਾਫ਼ ਹੋ ਜੇ ਜੀ। ਉਦੋਂ ਬਾਅਦ ਇਹਨੂੰ ਤੁਸੀਂ ਕਿਸੇ ਖੁੱਲੇ ਭਾਂਡੇ ਦੇ ਵਿੱਚ ਪਾ ਲਿਓ। ਇਹਨੂੰ ਆਪਾਂ ਜੀ ਬਰੀਕ ਕੱਟ ਲਾਵਾਂਗੇ, ਇਹਨਾਂ ਦੇ ਵਿਚਾਲੇ ਦੋ ਦੋ ਪੀਸ ਕਰ ਲਾਂਗੇ। ਤੁਸੀਂ ਇਹਨਾਂ ਦੇ ਛੋਟੇ ਛੋਟੇ ਟੁਕੜੇ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਲੋੜ ਆ ਉਵੇਂ ਕਰ ਸਕਦੇ ਹੋ। ਤੇ ਉਦੋਂ ਬਾਅਦ ਜੀ ਆਪਾਂ ਕਰਾਂਗੇ ਜੀ ਮਸਾਲੇ ਤਿਆਰ। ਇੱਕ ਚਮਚਾ ਆਪਾਂ ਨੂੰ ਚਾਹੀਦਾ ਧਨੀਏ ਦਾ ਜੀ, ਤੇ ਇੱਕ ਚਮਚਾ ਆਪਾਂ ਨੂੰ ਚਾਹੀਦਾ ਜੀਰੇ ਦਾ, ਤੇ ਇੱਕ ਚਮਚਾ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸੌਂਫ ਦਾ, ਤੇ ਉਦੋਂ ਬਾਅਦ ਅੱਧਾ ਚਮਚਾ ਪਾਵਾਂਗੇ ਇਹਦੇ ਵਿੱਚ ਆਪਾਂ ਅਜਵਾਇਣ ਦਾ ਜੀ, ਤੇ 10-20 ਪਾਵਾਂਗੇ ਇਹਦੇ ਵਿੱਚ ਕਾਲੀਆਂ ਮਿਰਚਾਂ, ਤੇ ਅੱਧਾ ਚਮਚਾ ਪਾਵਾਂਗੇ ਜੀ ਆਪਾਂ ਮੇਥੀ ਦਾਣੇ ਦਾ, ਤੇ ਉਦੋਂ ਬਾਅਦ ਜੀ ਇੱਕ ਚਮਚਾ ਪਾਵਾਂਗੇ ਇਹਦੇ ਵਿੱਚ ਛੋਟਾ ਰਾਈ ਦਾ, ਤੇ ਚਾਰ ਪੰਜ ਪਾਵਾਂਗੇ ਇਹਦੇ ਵਿੱਚ ਜੀ ਸੁੱਕੀਆਂ ਮਿਰਚਾਂ। ਇਹ ਤੁਸੀਂ ਸਾਰੇ ਮਸਾਲਿਆਂ ਨੂੰ ਜੀ ਸਲੋ ਗੈਸ ਤੇ 4-5 ਮਿੰਟ ਗੈਸ ਤੇ ਭੁੰਨ ਲਿਓ, ਜਿਹੜੀ ਇਹਨਾਂ ਦੀ ਨਮੀ ਹੈ ਜਿਹੜੀ ਸਾਰੀ ਖਤਮ ਹੋ ਜੇ। ਉਦੋਂ ਬਾਅਦ ਇਹਨੂੰ ਤੁਸੀਂ ਭਾਂਡੇ 'ਚ ਕੱਢ ਕੇ ਠੰਡੇ ਕਰ ਲਿਓ। ਫਿਰ ਇਹਨੂੰ ਕਿਸੇ ਮਿਕਸੀ ਜਾਰ ਦੇ ਵਿੱਚ ਪਾ ਕੇ ਜੀ ਬਰੀਕ ਦੜਦੜਾ ਜਿਹਾ ਰਗੜ ਲਿਓ। ਉਦੋਂ ਬਾਅਦ ਇਹਨੂੰ ਹਰੀਆਂ ਮਿਰਚਾਂ ਦੇ ਉੱਤੇ ਪਾ ਲਿਓ ਜੀ। ਇੱਕ ਚਮਚਾ ਤੁਸੀਂ ਪਾਣਾ ਲਾਲ ਮਿਰਚਾਂ ਦਾ, ਤੇ ਇੱਕ ਚਮਚਾ ਤੁਸੀਂ ਪਾਣਾ ਜੀ ਹਲਦੀ ਦਾ, ਤੇ ਇੱਕ ਚਮਚਾ ਤੁਸੀਂ ਪਾਣਾ ਨਮਕ ਦਾ। ਤੇ ਉਦੋਂ ਬਾਅਦ ਇਹਨੂੰ ਤੁਸੀਂ ਸਾਰੇ ਮਸਾਲਿਆਂ ਨੂੰ ਜੀ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਮਿਕਸ ਕਰਨ ਤੋਂ ਬਾਅਦ ਜੀ ਤੁਸੀਂ ਦੋ ਕੜਛੀਆਂ ਸਰੋਂ ਦੇ ਤੇਲ ਦੀਆਂ ਲੈਣੀਆਂ ਨੇ, ਇਹਨੂੰ ਤੁਸੀਂ ਗਰਮ ਕਰ ਲਿਓ ਤੇਲ ਨੂੰ, ਜਿਹੜਾ ਇਹਦਾ ਕੱਚਾਪਣ ਹੈ ਉਹ ਸਾਰਾ ਦੂਰ ਹੋ ਜੂਗਾ। ਉਦੋਂ ਬਾਅਦ ਤੇਲ ਨੂੰ ਤੁਸੀਂ ਜੀ ਠੰਡਾ ਕਰਕੇ ਇਹਦੇ ਵਿੱਚ ਥੋੜੀ ਜਿਹੀ ਪਾਣੀ ਹੈ ਹਿੰਗ ਜੀ, ਤੇ ਇੱਕ ਚਮਚਾ ਤੁਸੀਂ ਪਾਣਾ ਜੀ ਕਲੌਂਜੀ ਦਾ। ਉਦੋਂ ਬਾਅਦ ਇਹਨੂੰ ਤੇਲ ਨੂੰ ਜੀ ਤੁਸੀਂ ਮਿਰਚਾਂ ਦੇ ਉੱਤੇ ਪਾ ਕੇ ਇਹਨੂੰ ਤੁਸੀਂ ਜੀ ਚੰਗੇ ਤਰੀਕੇ ਦੇ ਨਾਲ ਸਾਰੇ ਸਮਾਨ ਨੂੰ ਮਿਕਸ ਕਰ ਲਿਓ। ਉਦੋਂ ਬਾਅਦ ਇਹਦੇ ਵਿੱਚ ਜੀ ਆਪਾਂ ਥੋੜਾ ਜਿਹਾ ਪਾਵਾਂਗੇ ਸਿਰਕਾ, ਇਹਦੇ ਨਾਲ ਜਿਹੜਾ ਤੁਹਾਡਾ ਅਚਾਰ ਆ ਜੀ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦਾ ਹੈਗਾ। ਉਦੋਂ ਬਾਅਦ ਇਹਨੂੰ ਤੁਸੀਂ ਜੀ ਮਿਕਸ ਕਰਕੇ ਜਾਂ ਤਾਂ ਕਿਸੇ ਕੱਚ ਦੇ ਜਾਰ ਦੇ ਵਿੱਚ ਸਟੋਰ ਕਰਕੇ ਰੱਖ ਲਓ, ਜਾਂ ਕਿਸੇ ਚੀਨੀ ਦੇ ਭਾਂਡੇ ਦੇ ਵਿੱਚ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਖਾਣਾ ਸਟਾਰਟ ਕਰ ਦਿਓ, ਤੁਸੀਂ ਦੇਖੋਗੇ ਜਿਹੜਾ ਤੁਹਾਡਾ ਕੋਲੈਸਟਰੋਲ ਗਾੜੇ ਦੀ ਸਮੱਸਿਆ ਉਹਨੂੰ ਵੀ ਪਤਲਾ ਕਰ ਦੂ। ਜੇ ਤੁਹਾਡੀ ਕੋਈ ਪੇਟ ਦੀ ਸਮੱਸਿਆ ਜਿਵੇਂ ਕਬਜ਼ ਰਹਿੰਦੀ ਹੈ ਜਾਂ ਤੁਹਾਨੂੰ ਅਫਾਰਾ ਰਹਿੰਦਾ, ਉਹਨੂੰ ਵੀ ਦੂਰ ਕਰ ਦੂ। ਤੇ ਇਹ ਜਿਹੜੀ ਤੁਹਾਡੀ ਸਕਿਨ ਹੈ ਉਹਦੇ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਇਹ ਬਹੁਤ ਗੁਣਾਂ ਦੇ ਨਾਲ ਭਰਪੂਰ ਹੁੰਦੀ ਹੈ ਤੇ ਇਹ ਤੁਸੀਂ ਸਾਰਾ ਸਿਆਲ ਰੱਜ ਕੇ ਖਾਣੀਆਂ ਨੇ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜੇ ਜੀ।